ਤਾਂ ਹੀ ਤਾਂ ਤੁਹਾਨੂੰ ਕੋਈ ਕੰਮ ਤੇ ਰੱਖਦਾ ਨਹੀਂ, ਤੁਹਾਡੇ ਨਖਰੇ ਪਹਿਲੇ ਹੁੰਦੇ ਆ। ਭਾਜੀ, ਐਤਕੀ ਤਾਂ ਚੂੜੀਆਂ ਦੇ ਡਿਜ਼ਾਈਨ ਸਾਰੇ ਹੀ ਵਧੀਆ ਆਏ ਨੇ।
ਅੱਛਾ।
ਨਾਲੇ ਰੇਟ ਵੀ ਜਾਇਜ਼ ਆ।
ਵਧੀਆ ਹੋ ਗਿਆ ਫਿਰ ਤਾਂ।
ਹਾਂਜੀ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕੀ ਚੀਜ਼ ਲੈਣੀ ਜੀ?
ਵੀਰੇ, ਮੈਨੂੰ ਨਾ ਕੰਮ ਦੀ ਲੋੜ ਆ।
ਕੰਮ ਦੀ ਲੋੜ ਆ?
ਹਾਂਜੀ।
ਪਹਿਲੇ ਕੀਤਾ ਕਿਤੇ ਕੰਮ?
ਹਾਂਜੀ ਵੀਰੇ, ਕੀਤਾ ਵਾ।
ਕਿੱਥੇ ਕੀਤਾ ਵਾ?
ਕੋਸਮੈਟਿਕ ਸ਼ਾਪ 'ਤੇ।
ਤੇ ਉੱਥੋਂ ਕਿਉਂ ਹਟ ਗਏ?
ਵੀਰੇ, ਉਹ ਨਾ ਦੂਰ ਬਹੁਤ ਪੈਂਦਾ ਸੀਗਾ।
ਕਿੰਨੀ ਤਨਖਾਹ ਲੈਂਦੇ ਸੀ?
ਵੀਰੇ, 7000।
7000। ਲੋੜ ਤਾਂ ਹੈਗੀ ਆ ਇੱਥੇ। ਜੇ ਤੁਹਾਨੂੰ 7000 ਹੀ ਦਈਏ ਤਾਂ ਕਰ ਲਓਗੇ ਕੰਮ?
ਹਾਂਜੀ ਵੀਰੇ, ਸਗੋਂ ਮੈਨੂੰ ਤਾਂ 900 ਰੁਪਇਆ ਬਚ ਜੂਗਾ, ਮੇਰਾ ਤਾਂ ਆਉਣ ਜਾਣ ਦਾ ਕਿਰਾਇਆ ਲੱਗ ਜਾਂਦਾ ਸੀਗਾ। ਇੱਥੋਂ ਤਾਂ ਮੈਂ ਤੁਰ ਕੇ ਵੀ ਆ ਜਾਇਆ ਕਰੂੰਗੀ।
ਚਲੋ ਠੀਕ ਆ ਫਿਰ, ਤੁਸੀਂ ਐਂ ਕਰੋ, ਸਵੇਰ ਤੋਂ 9 ਵਜੇ ਆ ਜਿਓ।
ਠੀਕ ਹੈ ਵੀਰੇ। ਅਤੇ ਵੀਰੇ, ਇੱਕ ਗੱਲ ਕਹਿਣੀ ਸੀਗੀ।
ਹਾਂਜੀ।
ਮੈਨੂੰ 6 ਵਜੇ ਛੁੱਟੀ ਚਾਹੀਦੀ ਆ।
6 ਵਜੇ ਛੁੱਟੀ?
ਹਾਂਜੀ।
ਤੁਹਾਨੂੰ ਪਤਾ ਕਿੰਨੀ ਗਰਮੀ ਆ? 6 ਵਜੇ ਤਾਂ ਗਾਹਕ ਸ਼ੁਰੂ ਹੁੰਦਾ ਇੱਥੇ। ਤਾਂ ਹੀ ਤਾਂ ਤੁਹਾਨੂੰ ਕੋਈ ਕੰਮ ਤੇ ਰੱਖਦਾ ਨਹੀਂ, ਤੁਹਾਡੇ ਨਖਰੇ ਪਹਿਲੇ ਹੁੰਦੇ ਆ।
ਵੀਰੇ।
ਕੀ ਵੀਰੇ? ਜ਼ਿਆਦਾ ਇਮੋਸ਼ਨਲ ਬਣਨ ਦੀ ਲੋੜ ਨਹੀਂ ਹੈਗੀ। 9 ਵਜੇ ਆਓਗੇ, 9 ਵਜੇ ਛੁੱਟੀ ਹੋਣੀ ਆ।
ਕੀ ਗੱਲ ਭੈਣੇ?
ਵੀਰੇ, ਮੈਂ ਕਹਿ ਰਹੀ ਸੀ ਕਿ ਮੈਨੂੰ 6 ਵਜੇ ਛੁੱਟੀ ਚਾਹੀਦੀ ਆ।
ਨਹੀਂ, ਤੁਹਾਨੂੰ ਵੀ ਪਤਾ ਜੇ ਤੁਸੀਂ ਇੱਥੇ ਕੰਮ ਕਰਨਾ ਹੈ, ਕੋਸਮੈਟਿਕ ਦੀ ਦੁਕਾਨ 'ਤੇ ਜੇ ਕੰਮ ਕਰੀਏ ਨਾ, ਦੁਕਾਨ 8:30 9 ਵਜੇ ਬੰਦ ਹੁੰਦੀ ਹੈ। ਇਸ ਤੋਂ ਪਹਿਲਾਂ ਕਿਵੇਂ ਕਰਦੀ ਹੈ? ਕਿਉਂਕਿ ਸ਼ਾਮ ਦਾ ਤਾਂ ਗਾਹਕ ਹੈ। 6 ਵਜੇ ਨਹੀਂ ਛੁੱਟੀ ਕਰ ਸਕਦੇ ਅਸੀਂ।
ਫਿਰ ਮੈਂ 7 ਵਜੇ ਆ ਜਾਇਆ ਕਰੂੰਗੀ, ਫਿਰ ਬਾਅਦ 'ਚੋਂ 9 ਵਜੇ ਚੱਲ ਜਿਆ ਕਰੂੰਗੀ।
ਨਹੀਂ, 6 ਵਜੇ ਜਾਣਾ ਕਿੱਥੇ ਹੁੰਦਾ ਤੁਸੀਂ?
ਵੀਰੇ, 6 ਵਜੇ ਨਾ ਮੈਂ ਗੁਰਦੁਆਰਾ ਸਾਹਿਬ ਜਾਂਦੀ ਹਾਂ ਬਾਬਾ ਜੀ ਦਾ ਸ਼ੁਕਰਾਨਾ ਕਰਨ, ਨਾਲੇ ਰਹਿਰਾਸ ਦਾ ਪਾਠ ਵੀ ਕਰਨਾ ਹੁੰਦਾ।
6 ਵਜੇ ਹੀ ਕਰਨਾ ਹੁੰਦਾ?
ਹਾਂਜੀ ਵੀਰੇ।
ਚਲੋ ਕੋਈ ਨਾ, ਡਨ। ਤੁਸੀਂ ਸਵੇਰ ਤੋਂ 9 ਵਜੇ ਕੰਮ 'ਤੇ ਆ ਜਾਓ, ਠੀਕ ਹੈ? 6 ਵਜੇ ਤੁਸੀਂ ਚੱਲ ਜਾਇਆ ਕਰਿਓ, ਜਿੱਦਾਂ ਤੁਹਾਨੂੰ ਕੰਫਰਟੇਬਲ 7 ਵਜੇ, 6:45 ਵਜੇ ਤੁਸੀਂ ਆ ਜਾਇਆ ਕਰੋ।
ਠੀਕ ਹੈ ਵੀਰੇ।
ਠੀਕ ਹੈ?
ਜੀ।
ਅਤੇ ਛੁੱਟੀ 9 ਵਜੇ ਹੋਣੀ ਹੈ।
ਠੀਕ ਹੈ ਵੀਰੇ।
ਘਰ ਕਿਤੇ ਨੇੜੇ ਹੀ ਹੈ?
ਹਾਂਜੀ ਵੀਰੇ, ਦੋ ਗਲੀਆਂ ਛੱਡ ਕੇ ਹੀ ਆ ਬਸ।
ਲੈ ਫਿਰ ਤਾਂ ਗੱਲ ਬਣ ਗਈ। ਕੱਲ੍ਹ ਆਉਂਦੇ ਹੋਏ ਆਧਾਰ ਕਾਰਡ ਦੀ ਕਾਪੀ ਲਿਆਇਓ।
ਠੀਕ ਹੈ ਵੀਰੇ।
ਅਤੇ ਦੂਜਾ, ਕਿੰਨੀ ਤਨਖਾਹ ਕਿਹਾ ਤੂੰ?
7000 ਵੀਰੇ।
7000। ਚੱਲ ਕੋਈ ਨਾ, ਜੇ ਤੂੰ ਵਧੀਆ ਕੰਮ ਕਰੇਂਗੀ ਨਾ, ਤੈਨੂੰ 7 ਨਹੀਂ, ਤੈਨੂੰ 8000 ਤਨਖਾਹ ਦੇਵਾਂਗੇ ਅਸੀਂ।
ਠੀਕ ਹੈ ਵੀਰੇ।
ਠੀਕ ਹੈ?
ਠੀਕ ਹੈ ਵੀਰੇ।
ਕੱਲ੍ਹ ਤੋਂ ਆ ਰਹੇ ਹੋ ਫਿਰ?
ਹਾਂਜੀ ਵੀਰੇ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ।
thank you ਵੀਰੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਵੀਰੇ, ਆਹ ਕੀ ਗੱਲ ਹੋਈ? 6 ਵਜੇ ਜਾਊਗੀ, 7 ਵਜੇ ਵਾਪਸ ਆਊਗੀ। ਨਾਲੇ 7000 ਤੇ ਮੰਨ ਤਾਂ ਗਈ ਸੀ, 8000 ਕਹਿਣ ਦੀ ਲੋੜ ਹੀ ਨਹੀਂ ਸੀ। ਜੇ ਤੁਸੀਂ ਰੱਖਣੇ ਹੀ ਸੀ, 500 ਕੱਟਣਾ ਦਾ ਕੀ, 1000 ਤੁਸੀਂ ਹੋਰ ਵਧਾਤੀ ਉਹਦੀ।
ਕਾਕਾ, ਸੋਚੀਦਾ ਹੁੰਦਾ। ਉਹ ਕੁੜੀ ਬਹੁਤ ਕੁਝ ਸਿਖਾ ਕੇ ਗਈ ਅੱਜ ਆਪਾਂ ਨੂੰ।
ਸਮਝਿਆ ਨਹੀਂ ਭਾਜੀ ਮੈਂ।
ਆਪਾਂ ਸਿੱਖ ਹਾਂ, ਸਾਰੀ ਉਮਰ ਸਿੱਖਣਾ ਹੁੰਦਾ, ਕਦੇ ਵੀ ਕਿਸੇ ਤੋਂ ਵੀ ਸਿੱਖ ਸਕਦੇ ਹਾਂ। ਕੁੜੀ ਨੇ ਐਡਾ ਵੱਡਾ ਸਬਕ ਸਿਖਾਤਾ ਆਪਾਂ ਨੂੰ ਤੇ ਆਪਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ।
ਤੂੰ ਮੈਨੂੰ ਇਹ ਦੱਸ, ਕਿੰਨੇ ਸਾਲ ਹੋ ਗਏ ਆਪਣੀ ਦੁਕਾਨ ਨੂੰ? ਹੂੰ?
ਭਾਜੀ, ਆਪਾਂ ਨੂੰ ਤਾਂ 13 ਸਾਲ ਹੋ ਗਏ ਕੰਮ ਕਰਦੇ।
13 ਸਾਲਾਂ ਦੇ ਵਿੱਚ ਕਿਹੜਾ ਦਿਨ ਇਹੋ ਜਿਹਾ ਹੋਇਆ ਤੂੰ ਕੰਮ ਛੱਡ ਕੇ ਸ਼ੁਕਰਾਨਾ ਕਰਨ ਗਿਆ ਹੋਵੇਂ? ਜਦੋਂ ਵਿਹਲੇ ਹੁੰਨੇ ਆ ਉਦੋਂ ਜਾਂਦੇ ਆ ਗੁਰਦੁਆਰੇ ਆਪਾਂ।
ਹਾਂਜੀ ਵੀਰੇ।
ਭਲਾਈ ਵਾਲੇ ਕੰਮ ਉਦੋਂ ਯਾਦ ਆਉਂਦੇ ਆ ਜਦੋਂ ਆਪਾਂ ਕੰਮ ਤੋਂ ਫ੍ਰੀ ਹੋ ਜਾਂਦੇ ਆ। ਕੰਮ ਛੱਡ ਕੇ ਤਾਂ ਨਹੀਂ ਕਦੇ ਗਏ?
ਨਹੀਂ ਵੀਰੇ।
ਕੁੜੀ ਨੇ ਆਪਾਂ ਨੂੰ ਨੇਮ ਸਿਖਾਤਾ ਕਿ ਜਿਹੜਾ ਗੁਰੂ ਲਈ ਟਾਈਮ ਹੈ ਨਾ, ਕੰਮ ਦੇ ਵਿੱਚੋਂ ਵੀ ਕੱਢਿਆ ਜਾ ਸਕਦਾ। ਸ਼ੁਕਰਾਨਾ ਤਾਂ ਯਾਰ ਕਦੇ ਵੀ ਕਰ ਸਕਦੇ ਆਪਾਂ। ਨਾਲੇ ਆਪਾਂ ਤਾਂ ਸ਼ੁਕਰਾਨਾ ਕਰਦੇ ਹੀ ਨਹੀਂ। ਆਪਾਂ ਤਾਂ ਜਦੋਂ ਟਾਈਮ ਹੁੰਦਾ, ਛੁੱਟੀ ਹੁੰਦੀ, ਉਦੋਂ ਘਰਦਿਆਂ ਨੂੰ ਗੁਰਦੁਆਰੇ ਲੈ ਕੇ ਜਾਈਦਾ, ਉਦੋਂ ਆਪਾਂ ਪਾਠ ਪੂਜਾ ਕਰੀਦੀ ਆ। ਕੰਮ ਦੇ ਵਿੱਚੋਂ ਵੀ ਕਦੇ ਆਪਾਂ ਪਾਠ ਪੂਜਾ ਨਹੀਂ ਕੀਤੀ ਹੈ ਜੀ। ਨਾਲੇ 1000 ਰੁਪਇਆ ਵਧਾਉਣ ਦਾ ਇੱਕ ਮਕਸਦ ਸੀਗਾ ਮੇਰਾ। ਜਦੋਂ ਕੋਈ ਕਿਸੇ ਨੂੰ ਕੁਝ ਸਿਖਾਉਂਦਾ ਹੈ ਨਾ, ਉਹਦੀ ਗੁਰੂ ਦਕਸ਼ਨਾ ਤਾਂ ਬਣਦੀ ਹੈ। ਜੇ ਅੱਜ ਉਹਨੇ ਇੱਕ ਚੀਜ਼ ਸਿਖਾਈ ਆ, ਆਪਣੇ ਕੋਲੇ ਕੰਮ ਕਰੂਗੀ, ਪਤਾ ਨਹੀਂ ਕਿੰਨੀਆਂ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ। ਜਦੋਂ ਆਪਾਂ ਸਕੂਲ 'ਚ ਪੜ੍ਹਦੇ ਸੀ, ਆਪਾਂ ਨੂੰ ਟੀਚਰ ਕੁਝ ਸਿਖਾਉਂਦਾ ਸੀ, ਆਪਾਂ ਫੀਸ ਦਿੰਦੇ ਸੀ ਨਾ?
ਹਾਂਜੀ ਵੀਰੇ।
ਤਾਂ 1000 ਰੁਪਇਆ ਫੀਸ ਹੀ ਸਮਝ ਲਾ। ਹਰ ਵੇਲੇ ਸ਼ੁਕਰਾਨਾ ਕਰਨਾ ਚਾਹੀਦਾ ਬਾਈ। ਜਿਹੜਾ ਬੰਦਾ ਨੇਮ ਦਾ ਪੱਕਾ ਹੈ ਨਾ, ਸਵੇਰੇ ਉੱਠ ਕੇ ਜਪਜੀ ਸਾਹਿਬ ਜਿਹੜਾ ਕਰਦਾ ਹੈ, ਦੁਪਹਿਰੇ ਜਿਹੜਾ ਸੁਖਮਨੀ ਸਾਹਿਬ ਕਰਦਾ ਜਾਂ ਸ਼ਾਮ ਨੂੰ ਰਹਿਰਾਸ ਸਾਹਿਬ ਕਰਦਾ, ਸੌਣ ਲੱਗੇ ਕੀਰਤਨ ਸੋਹਿਲਾ ਕਰਦਾ, ਇਹੀ ਤਾਂ ਨੇਮ ਹੈ। ਆਪਣੇ ਧਰਮ ਨੇ, ਆਪਣੇ ਪੰਥ ਨੇ ਸਿਖਾਇਆ ਕੀ ਆਪਾਂ ਨੂੰ? ਆਪਾਂ ਮੰਨਦੇ ਹੀ ਨਹੀਂ। ਕੀ ਸਮਝਿਆ? ਨਾਲੇ ਇਹ ਇਕੱਲੇ ਸਿੱਖ ਧਰਮ ਦਾ ਮਕਸਦ ਹੈ ਹੀ ਨਹੀਂ। ਇਹ ਤਾਂ ਕੋਈ ਹਿੰਦੂ ਹੈ, ਮੁਸਲਿਮ ਹੈ ਜਾਂ ਫਿਰ ਈਸਾਈ ਹੈ, ਹਰ ਬੰਦਾ। ਦੇਖ ਹੁਣ ਮੁਸਲਿਮ ਲੋਕ ਮੇਰੇ ਦੋਸਤ ਨੇ, ਉਹ ਨਮਾਜ਼ ਜਿੰਨੇ ਵਜੇ ਪੜ੍ਹਨੀ ਪੜ੍ਹਨੀ ਆ ਉਹਨਾਂ ਨੇ, ਭਾਵੇਂ ਲੱਖ ਕੰਮ ਛੱਡਣੇ ਹੋਣ। ਮੰਦਰਾਂ 'ਚ ਆਰਤੀ ਉਨੇ ਵਜੇ ਹੀ ਹੋਣੀ ਹੈ ਤੇ ਜਿਹਨੇ ਪਹੁੰਚਣਾ ਪਹੁੰਚ ਜਾਂਦਾ। ਸਮਝਿਆ ਕਿ ਨਹੀਂ ਸਮਝਿਆ? ਇਸ ਕਰਕੇ ਕੰਮ ਤਾਂ ਚੱਲਦੇ ਹੀ ਰਹਿਣੇ ਨੇ ਯਾਰ।
ਭਾਜੀ, ਮੈਨੂੰ ਵੀ ਸਮਝ ਲੱਗ ਗਈ। ਹੁਣ ਮੈਂ ਵੀ ਰੋਜ਼ ਰਹਿਰਾਸ ਸਾਹਿਬ ਵੀ ਕਰਿਆ ਕਰੂੰ ਤੇ ਸਵੇਰੇ ਉੱਠ ਕੇ ਜਪਜੀ ਸਾਹਿਬ ਵੀ ਕਰਿਆ ਕਰੂੰ।
ਆਪਾਂ ਤਾਂ ਦੋ ਭਰਾ ਵਾਂ, ਦੋਨਾਂ 'ਚ ਇੱਕ ਜਣਾ ਗੁਰਦੁਆਰੇ ਜਾ ਸਕਦਾ। ਜਦੋਂ ਮੈਂ ਆ ਗਿਆ ਤੂੰ ਵੀ ਜਾ ਸਕਦਾ।
ਹਾਂਜੀ ਭਾਜੀ।
ਬਸ ਇਹ ਹੈ ਕਿ ਹਰ ਵੇਲੇ ਸ਼ੁਕਰਾਨਾ ਕਰਨਾ ਚਾਹੀਦਾ, ਕਿਉਂਕਿ ਕੱਲੀ ਕੱਲੀ ਚੀਜ਼ ਪਰਮਾਤਮਾ ਨੇ ਪਰੋਸ ਕੇ ਦਿੱਤੀ ਹੈ ਯਾਰ। ਆਪਾਂ ਤਾਂ ਧੰਨਵਾਦ ਹੀ ਨਹੀਂ ਕਰਦੇ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਕਿਵੇਂ ਲੱਗੀ ਵੀਡੀਓ? ਵਧੀਆ ਲੱਗਿਆ? ਦੇਖੋ ਬਾਈ, ਪਹਿਲੀ ਗੱਲ ਸੀਰੀਅਸ ਨੋਟ, ਅਸੀਂ ਇਹਦੇ ਵਿੱਚ ਕੋਈ ਧਰਮ ਨੂੰ ਜਾਂ ਕੋਈ ਜਾਤ ਨੂੰ ਜਾਂ ਕੋਈ ਕੌਮ ਨੂੰ ਟਾਰਗੇਟ ਨਹੀਂ ਕੀਤਾ, ਸਿਰਫ ਇੱਕ ਸੋਹਣਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਕਈ ਵਿਦਵਾਨ ਆਣਗੇ ਕਿ ਰਹਿਰਾਸ 7 ਵਜੇ ਵੀ ਕਰ ਸਕਦੇ ਹਾਂ, 8 ਵਜੇ ਵੀ ਕਰ, ਬਟ ਨੇਮ ਹੈ ਸਾਨੂੰ ਕੰਸੈਪਟ ਦੇ ਹਿਸਾਬ ਨਾਲ ਜੋ ਸਹੀ ਲੱਗਿਆ ਸੀ ਦੇਤਾ। ਜੇ ਕੁਛ ਸਹੀ ਲੱਗਦਾ ਤਾਂ ਰੱਖ ਲਓ, ਨਹੀਂ ਤਾਂ ਐਂ ਕਰੋ ਵੀਡੀਓ ਦੂਜੀ ਚੱਲ ਪੂਗੀ। ਕਿਉਂ ਬਈ?
ਬਿਲਕੁਲ ਭਾਜੀ,
ਦੂਜੀ ਗੱਲ, ਸਾਡੀ ਵੀਡੀਓ ਦੇਖ ਕੇ ਜੇ ਇੱਕ ਬੰਦੇ ਨੂੰ ਵੀ ਥੋੜ੍ਹਾ ਜਿਹਾ ਨੇਮ ਵੱਲ ਜਾਣ ਦਾ ਮਤਲਬ ਪ੍ਰੇਰਨਾ ਮਿਲਦੀ ਹੈ ਤਾਂ ਸਾਡੇ ਤਾਂ ਨੰਬਰ ਬਣ ਗਏ ਨਾ ਗੁਰੂ ਸਾਹਿਬ ਅੱਗੇ। ਕਿਉਂ ਜੀ?
ਬਿਲਕੁਲ
ਹੁਣ ਪਾਠ ਕਰਿਆ ਕਰੇਂਗੀ?
ਮੈਂ ਅੱਗੇ ਵੀ ਕਰਦੀ ਹਾਂ।
ਹੈਂ, ਤੂੰ ਕਰਿਆ ਕਰੇਂਗਾ ਓਏ?
ਭਾਜੀ, ਮੈਂ ਅੱਗੇ ਵੀ ਕਰਦਾ, ਹੁਣ ਹੋਰ ਵਧੀਆ ਤਰੀਕੇ ਨਾਲ ਕਰਿਆ ਕਰੂੰਗਾ।
ਕਿੰਨੇ ਸਾਲਾਂ ਤੋਂ ਕਰਦਾ? ਸਹੀ ਦੱਸੀ।
ਭਾਜੀ ਜਦੋਂ ਦੇ ਤੁਹਾਡੇ ਨਾਲ ਜੁੜੇ ਆ 4 ਕੁ ਸਾਲ ਹੋ ਗਏ ਆ।
ਮੇਰੇ ਨਾਲ ਨਹੀਂ ਜੁੜੇ ਤੁਸੀਂ, ਪਰਮਾਤਮਾ ਨਾਲ ਜੁੜ ਗਏ ਹੋ। ਕਿ ਕੋਈ ਬੰਦਾ ਤੁਹਾਨੂੰ ਸਲਾਹ ਦੇਣ ਵਾਲਾ ਵਧੀਆ ਚਾਹੀਦਾ ਹੁੰਦਾ, ਤੁਸੀਂ ਕਰ ਸਕਦੇ ਹੋ, ਸਭ ਕੁਝ ਕਰ ਸਕਦੇ ਹੋ। ਜੇ ਤੁਸੀਂ ਆਪਣੇ ਕੰਮ ਦੇ ਵਿੱਚੋਂ ਟਾਈਮ ਕੱਢ ਕੇ ਜਾਂ ਕੰਮ ਜਲਦੀ ਫ੍ਰੀ ਹੋ ਕੇ ਤੁਸੀਂ ਗੁਰਦੁਆਰਾ ਸਾਹਿਬ, ਮੰਦਿਰ ਜਾਂ ਮਸਜਿਦ ਜਾਂ ਚਰਚ ਦੇ ਵਿੱਚ ਜਾ ਸਕਦੇ ਹੋ, ਜਾਇਆ ਕਰੋ, ਉੱਥੇ ਸੰਗਤ ਕਰਿਆ ਕਰੋ, ਤੁਹਾਨੂੰ ਚੰਗੀਆਂ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ। ਲੋਕੀ ਕਹਿੰਦੇ ਕਿ ਸਾਨੂੰ ਗੁਰਦੁਆਰੇ ਜਾ ਕੇ ਮਿਲਦਾ ਕੁਝ ਨਹੀਂ, ਤੁਹਾਨੂੰ ਲੈਣਾ ਨਹੀਂ ਆਉਂਦਾ। ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਉਹ ਗੁਰੂ ਸਾਹਿਬ ਦੇਣ ਨੂੰ ਬੈਠਿਆ, ਤੁਹਾਨੂੰ ਲੈਣਾ ਨਹੀਂ ਆਉਂਦਾ। ਠੀਕ ਹੈ ਜੀ। ਦੂਜੀ ਗੱਲ, ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਤਾਂ ਕਿ ਅਸੀਂ ਹੋਰ ਵਧੀਆ ਵੀਡੀਓ ਬਣਾ ਦਈਏ, ਹਨਾ। ਸਾਡਾ ਕੈਮਰਾਮੈਨ ਥੱਕ ਜਾਂਦਾ, ਹੌਲੀ ਹੌਲੀ ਕੈਮਰਾ ਥੱਲੇ ਨੂੰ ਜਾਣ ਲੱਗ ਜਾਂਦਾ, ਪਰ ਕੋਈ ਗੱਲ ਨਹੀਂ, ਅਸੀਂ ਹੋਰ ਵੀਡੀਓ ਬਣਾਉਂਦੇ ਰਵਾਂਗੇ। ਛੋਟੀ ਛੋਟੀ ਵੀਡੀਓ ਨੂੰ ਪਿਆਰ ਦਿਆ ਕਰੋ। ਹੋਰ ਕਨਸੈਪਟ ਆ ਰਿਹਾ, ਆ ਰਿਹਾ ਨਾ?
ਹਾਂਜੀ।
ਡੇ ਬਾਈ ਡੇ ਤਿਆਰ।
ਹਾਂ, ਸੋਚੋ, ਸੋਚਦੇ ਨਹੀਂ ਇਹ। Thank you, bye bye.
<laughs>
ਸਤਿ ਸ਼੍ਰੀ ਅਕਾਲ।